ਅੱਛਾ, ਇਹ ਕੜਾ ਤੁਹਾਡਾ?
ਆ ਮੇਰੇ ਹੱਥ ਤੇ, ਹਾਂਜੀ, ਕਾਏ।
ਅੱਛਾ, ਹੱਥ ਚੋਂ ਕੱਟ ਲਿਆ ਸੀਗਾ।
ਹਾਂ, ਉਹ ਦੂਜਾ ਨਾਲ ਨਾਲ ਦੀ ਲੇਡੀ ਸੀ, ਦੌੜ
ਬਾਈ ਨੇ ਫੜੀ ਹੈ।
ਮੈਨੂੰ ਕੀ ਪਤਾ, ਮੈਂ ਕਿਹਾ ਭਾਜੀ ਨਾਲ ਦਾ ਬੰਦਾ ਕੋਈ।
ਇਹਨੂੰ ਬੰਨ ਕੇ ਰੱਖੋ, ਥਾਣੇ ਤੋਂ ਬਿਨਾਂ ਨਹੀਂ, ਇਹਨੂੰ ਬੰਨ ਕੇ ਰੱਖ।
ਉਹ ਕੀ ਕੀਤਾ, ਕੀ ਕੀਤਾ, ਕੀ ਕੀਤਾ?
ਇਹਨੇ ਚੈਨੀ ਲਾਈ ਆ, ਆਹ ਕੜਾ ਵੱਢਿਆ।
ਇਹਨੇ ਕੜਾ ਕੱਢਿਆ ਮੇਰਾ।
ਬਾ ਪਰੇ ਹੋ ਮਰ ਜਾ।
ਪਰੇ ਹੋ ਬਾਈ।
ਬੁਲਾਓ ਪੱਤਰਕਾਰ, ਬੁਲਾਓ, ਸਾਰਾ ਕੁਛ ਬੁਲਾਓ।
ਇਹਦੇ ਨਾਲ ਦਾ ਗਰੁੱਪ ਸੀ ਪੂਰਾ। ਇੱਧਰ ਮੂੰਹ ਕਰ ਹੁਣ।
ਐਨੂੰ ਮੂੰਹ ਕਰ, ਬੂਟਾ ਥੱਲੇ ਨੂੰ ਕਰ, ਥੱਲੇ ਨੂੰ ਕਰ ਬੂਟਾ ਇਹਦਾ।
ਗੱਲ ਸੁਣੋ,
ਇਹਨੂੰ ਫੜੋ, ਇਹਦਾ ਬੂਟਾ ਲਗਾਓ ਭਾਈ, ਟੰਗਾ ਹੀ ਮਾਂ ਪਰ।
ਨਹੀਂ ਬੋਲਦਾ ਉਹ, ਇਹਨਾਂ ਨੂੰ ਜ਼ਿਆਦਾ ਪਤਾ ਹੁੰਦਾ। ਹਾਂਜੀ, ਇਹਨਾਂ ਨੂੰ ਪਤਾ ਹੁੰਦਾ ਤਾਂ ਹੀ ਤਾਂ ਲਾਇਆ। ਇਹਦੇ ਨਾਲ ਦੀਆਂ ਚਾਰ ਪੰਜ ਲੇਡੀਜ਼ ਹੋ ਗਈਆਂ ਤੇ ਉਹ ਮਤਲਬ ਇੱਕ ਪਾਸਿਓਂ ਚੜੀਆਂ, ਇਹ ਦੂਜੇ ਪਾਸੇ ਉਤਰ ਗਈਆਂ, ਤੇ ਮੈਨੂੰ ਸ਼ੱਕ ਹੋ ਗਿਆ ਵੀ ਪਹਿਲਾਂ ਬੱਸ 'ਚ ਚੜੀ ਹੈ ਤਾਂ ਹੁਣ ਉੱਤਰ ਕੇ ਦੌੜੀਆਂ, ਦੌੜ ਕੇ ਉਤਰੀਆਂ ਇਹ। ਫਿਰ ਦੂਜਾ ਉਹ ਕਾਰ ਦੇ ਵਿੱਚ ਚਾਰ ਪੰਜ ਜਣੀਆਂ ਦੇ ਨਾਲ ਦੀਆਂ ਭੱਜ ਕੇ ਚੜ ਗਈਆਂ। ਇਹ ਸਾਡੇ ਕਾਬੂ ਆ ਗਈ ਆ। ਇਹ ਮੁੰਡਿਆਂ ਨੇ ਫੜ ਲਈ, ਬੱਸ ਵਾਲੇ ਜਿਹੜੇ ਸੀਗੇ ਕੰਡਕਟਰ ਹੈਗੇ ਸੀ ਇੱਥੇ ਖੜੇ, ਉਹਨਾਂ ਨੇ ਦੌੜ ਕੇ ਫੜੀ। ਅਦਰਵਾਈਜ਼ ਇੱਦਾਂ ਨਹੀਂ ਸੀ ਹੁੰਦਾ।
ਨਿਊਜ਼ ਦੇਖ ਰਹੇ ਹੋ ਤੁਸੀਂ ਤਾਂ ਮੈਂ ਤੁਹਾਡਾ ਆਪਣਾ ਬਲਵਿੰਦਰ ਸਿੰਘ। ਅੱਜ ਅਸੀਂ ਪਹੁੰਚੇ ਹਾਂ ਸਮਰਾਲਾ ਚੌਂਕ, ਜਿੱਥੋਂ ਕਿ ਚੰਡੀਗੜ੍ਹ ਨੂੰ ਬੱਸਾਂ ਚੱਲਦੀਆਂ ਨੇ। ਉੱਥੇ ਇੱਕ ਘਟਨਾ ਜਿਹੜੀ ਆ ਹੁਣੇ-ਹੁਣੇ ਸਾਹਮਣੇ ਆਈ ਆ, ਜਿਸ ਦੇ ਵਿੱਚ ਇੱਕ ਰਾਹਗੀਰ ਜਨਾਨੀਆਂ ਜਿਵੇਂ ਗਰੁੱਪ ਬਣਾ ਕੇ ਆਪਣਾ ਕਾਰ ਦੇ ਵਿੱਚ ਆਉਂਦੀਆਂ ਨੇ ਤੇ ਇੱਥੇ ਕਾਰ ਲਾ ਕੇ ਸਾਈਡ ਤੇ ਬੱਸ ਚੜ੍ਹਦੀ ਸਵਾਰੀ ਦਾ ਜਿਹੜਾ ਆ ਕੜਾ ਕੱਟ ਲੈਂਦੇ ਆ, ਜਿਹਨੂੰ ਕਿ ਮੌਕੇ ਤੇ ਹੀ ਉਸ ਔਰਤ ਦੇ ਵੱਲੋਂ ਜਿਹੜਾ ਫੜ ਲਿਆ ਜਾਂਦਾ ਹੈ। ਤੇ ਆਓ ਤੁਹਾਨੂੰ ਦਿਖਾਉਣ।
ਨਾਮ ਕੁਲਵੀਰ ਕੌਰ ਹੈ।
ਕਿਹੜੀ ਜਗ੍ਹਾ ਤੋਂ ਆ ਰਹੇ ਹੋ ਤੁਸੀਂ?
ਅਹ ਮੈਂ ਮੋਹਾਲੀ ਤੋਂ ਹਾਂ ਤੇ ਮੈਂ ਇੱਥੇ ਸਾਡੇ ਇੱਕ ਰਿਸ਼ਤੇਦਾਰਾਂ ਦੇ ਭੋਗ ਅੱਜ ਸੰਸਕਾਰ ਸੀਗਾ ਤੇ ਉੱਥੋਂ ਮੈਂ ਆ ਰਹੀ ਹਾਂ।
ਅੱਛਾ ਜੀ। ਅੱਛਾ ਜੀ।
ਔਰ ਸਮਰਾਲਾ ਚੌਂਕ ਤੇ ਲੇਡੀ ਨੇ ਜਿਹੜੀ ਨੇ ਮੇਰਾ ਕੜਾ ਵੱਢਿਆ, ਹੱਥ ਦੇ ਉੱਤੇ ਲਾਇਆ, ਔਰ ਇਹਦੇ ਅਹ, ਚਾਰ ਪੰਜ ਨਾਲ ਜਾਣੀਆਂ ਹੋਰ ਨਾਲ ਹੀ ਸੀਗੀਆਂ।
ਇਹ ਇਹ ਕਾਹਦੇ ਤੇ ਸੀਗੀਆਂ, ਕਾਹਦੇ ਤੇ ਇਹ?
ਇਹ ਤੁਰ ਕੇ ਇੱਥੇ ਖੜੀਆਂ ਸੀ ਸਮਰਾਲਾ ਚੌਂਕ ਤੇ।
ਅੱਛਾ ਜੀ।
ਮੈਨੂੰ ਲੱਗਿਆ ਵੀ ਆਧਾਰ ਕਾਰਡ ਵਾਲੀਆਂ ਨੂੰ ਜਦੋਂ ਬੱਸੇ ਚੜਾਉਂਦੇ ਨਹੀਂ, ਉਹ ਦੌੜ ਦੌੜ ਕੇ ਚੜ੍ਹਦੀਆਂ। ਕਾਫੀ ਦੇਰ ਦੀਆਂ ਖੜੀਆਂ ਸੀ ਇੱਥੇ।
ਅੱਛਾ ਜੀ।
ਮੈਂ ਨੋਟਿਸ ਨਹੀਂ ਕੀਤਾ ਇਹਨਾਂ ਨੂੰ। ਜ਼ਿਆਦਾ ਇਕੱਠੀਆਂ ਹੋ ਕੇ ਬਾਹਰ ਦੀ ਬਾਹਰ ਬੱਸ 'ਚ ਚੜੀਆਂ ਇਹ ਦੌੜ ਕੇ ਜਾ ਕੇ ਮੇਰੇ ਪਿੱਛੇ ਹੀ ਇਹ।
ਅੱਛਾ ਜੀ।
ਉਹ ਮੈਨੂੰ ਲੱਗਾ ਮੇਰੇ ਹੱਥ ਦੇ ਉੱਤੇ ਕੁਝ ਜ਼ਖਮ ਜਿਹਾ ਹੋ ਗਿਆ।
ਅੱਛਾ ਜੀ।
ਮੈਨੂੰ ਇੱਥੇ ਹੱਥ ਦੇ ਉੱਤੇ ਮਾਰਿਆ ਇਹਨਾਂ ਨੇ।
ਹਾਂ।
ਕਿਉਂ ਬਾਈ ਚਾਂਸ ਮੈਂ ਇੱਦਾਂ ਹੱਥ ਨੂੰ ਮਲਣ ਦੀ ਕੋਸ਼ਿਸ਼ ਕੀਤੀ, ਮੇਰਾ ਕੜਾ ਵੱਢ ਹੋਇਆ।
ਅੱਛਾ ਜੀ।
ਇਹ ਦੌੜ ਗਈਆਂ, ਬਾਕੀ ਦੇ ਨਾਲ ਦੀਆਂ ਭੱਜ ਕੇ ਕਾਰ 'ਚ ਬਹਿ ਗਈਆਂ। ਇਹ ਬੱਸ 'ਚ ਚੜੀ ਤੇ ਬੱਸ ਵਾਲਿਆਂ ਨੂੰ ਫਿਰ ਮੈਂ, ਜਿਹੜੇ ਇੱਥੇ ਖੜੇ ਹੁੰਦੇ ਕੰਡਕਟਰ ਜਾਂ ਅੱਡਾ ਕੰਡਕਟਰ ਖੜੇ ਹੁੰਦੇ, ਉਹਨਾਂ ਨੂੰ ਮੈਂ ਰਿਕੁਐਸਟ ਕੀਤੀ ਕਿ ਭਾਈ ਵੀਰ, ਆਹ ਦੇਖ ਲਓ, ਆਹ ਕੰਮ ਹੋ ਗਿਆ, ਇਹਨੂੰ ਫੜੋ। ਇਹ ਲੇਡੀ ਬੱਸ 'ਚ ਚੜਨ ਕਰਕੇ ਬਚ ਗਈ, ਜੇ ਥੱਲੇ ਹੁੰਦੀ ਇਹਨੇ ਵੀ ਦੌੜ ਜਾਣਾ।
ਬਾਕੀ ਨਾਲ ਦੀਆਂ ਭੱਜ ਗਈਆਂ?
ਬਾਕੀ ਭੱਜ ਗਈਆਂ, ਗੱਡੀ 'ਚ ਦੌੜਾ ਕੇ ਲੈ ਗਿਆ ਬੰਦਾ।
ਅੱਛਾ, ਕਾਰ ਦੇ ਵਿੱਚ ਸਵਾਰ ਸੀਗੇ।
ਕਾਰ ਇੱਥੇ ਲਾਗੇ ਖੜੀ ਸੀ, ਕਾਰ 'ਚ ਦੌੜ ਕੇ ਚੱਲ ਗਏ।
ਠੀਕ।
ਮੇਰਾ ਨਾਮ ਜਗਤਾਰ ਸਿੰਘ ਜੀ।
ਭਾਈ ਜੀ, ਕੀ ਹੋਇਆ ਇੱਥੇ ਸਮਰਾਲਾ ਚੌਂਕ 'ਚ?
ਬਾਈ ਜੀ, ਉਰੇ ਸਵਾਰੀ ਇਕੱਠੀ ਹੋ ਜਾਂਦੀ ਆ ਟਾਈਮ ਬਾਹਲੀ, ਇਹ ਅੱਠ ਨੌ ਜਾਣੀ ਜਨਾਨੀਆਂ ਇਕੱਠੀਆਂ ਹੋ ਕੇ ਆਈਆਂ।
ਅੱਛਾ ਜੀ।
ਸਾਡੀ ਬੱਸ ਚੜੀਆਂ ਤਿੰਨ ਚਾਰ ਮਗਰ, ਤਿੰਨ ਚਾਰ ਮੂਹਰੇ।
ਅੱਛਾ ਜੀ।
ਇੱਕ ਮਾਤਾ ਦੀ ਚੂੜੀ ਕੱਟ ਲਈ ਸੋਨੇ ਦੀ।
ਅੱਛਾ ਜੀ।
ਉਹਨਾਂ ਦੇ ਚੁੱਭ ਗਈ, ਉਹਨਾਂ ਨੇ ਫੜ ਰੌਲਾ ਪਾਤਾ, ਅਸੀਂ ਭੱਜ ਕੇ ਫੜ ਲਈਆਂ।
ਅੱਛਾ ਜੀ।
ਛੇ ਭੱਜ ਗਈਆਂ, ਇੱਕ ਫੜੀ ਗਈ।
ਤੇ ਇਹ ਕਾਹਦੇ ਤੇ ਕਾਰ ਚ?
ਇਹ ਕਾਰ ਆ ਜੀ ਇਹਨਾਂ ਕੋਲ, ਉਣਹੱਤਰ ਛਿਆਲੀ ਨੰਬਰ ਆ ਕਾਰ ਦਾ।
ਅੱਛਾ ਜੀ। ਤੇ ਕੋਈ ਅੱਗੇ ਜ਼ਿਆਦਾ ਪੀਬੀ ਦਸ ਆ ਕਿਹੜੀ?
ਟੀਵੀ ਨਹੀਂ ਦੇਖਿਆ ਸਾਨੂੰ, ਅਸੀਂ ਇਹਦੇ ਮਗਰ ਪੈ ਕੇ ਜਦੋਂ ਘਰ ਭਜਾ ਲਈ ਉਹਨਾਂ ਨੇ।
ਠੀਕ ਹੈ।
ਇਹ ਪੱਕਾ ਰੋਜ਼ ਉਰੇ ਚੋਰੀ ਹੁੰਦੀ ਆ। ਪਰਸੋਂ ਹੋਇਆ ਜੀ ਐਪਲ ਦਾ ਫੋਨ ਚੋਰੀ ਕੁੜੀ ਦਾ, ਨਰਸ ਲੱਗੀ ਹੋਈ ਡੀਐਮਸੀ ਦੀ ਕੁੜੀ।
ਅੱਛਾ ਜੀ। ਹੂੰ।
ਕੱਲ ਬੇਬੇ ਦਾ ਵੀਹ ਹਜ਼ਾਰ ਬਟੂਆ ਨਿਕਲਿਆ ਜੀ, ਅੱਜ ਸੋਨਾ ਵੱਢਿਆ ਜੀ।
ਠੀਕ।
ਇਹ ਰੋਜ਼ ਚੋਰੀ ਹੁੰਦੀ ਹੈ, ਇਹਦਾ ਹੱਲ ਕਰਿਆ ਜਾਵੇ ਜੀ।
ਹਾਂਜੀ ਬਲਵਿੰਦਰ ਸਰ, ਤੁਸੀਂ ਇੱਥੇ ਮੌਕੇ ਤੇ ਪਹੁੰਚੇ ਹੋ, ਕੀ ਮਾਮਲਾ ਹੋਇਆ ਇੱਥੇ?
ਮਾਮਲਾ ਜੀ, ਇੱਕ ਲੇਡੀ ਸੀਗੀ, ਬੱਸ ਤੇ ਚੜ੍ਹੀ ਸਵਾਰੀ ਦਾ ਕੜਾ ਵੱਢ ਰਹੀ ਸੀਗੀ, ਪਬਲਿਕ ਨੇ ਫੜ ਲਈ ਤੇ ਸਾਨੂੰ ਆਵਾਜ਼ ਮਾਰ ਕੇ ਬੁਲਾਇਆ ਜੀ। ਅਸੀਂ ਆਪਣੇ ਜ਼ੋਨ ਇੰਚਾਰਜ ਸਰਦਾਰ ਅਵਤਾਰ ਸਿੰਘ ਜੀ ਨੂੰ ਬੁਲਾ ਕੇ ਉਹਨਾਂ ਨੇ
ਅੱਛਾ ਜੀ, ਮਤਲਬ ਕਿ ਕਿੰਨੇ ਕੁ ਜਾਣੇ ਸੀਗੇ? ਇਕੱਲੀ ਇੱਕੋ ਹੀ ਲੇਡੀ ਸੀਗੀ ਜਾਂ ਕੋਈ ਗਰੁੱਪ?
ਇੱਕ ਕੱਲੀ ਇਹਦੇ ਨਾਲ ਇਹ ਫਿਲਹਾਲ ਤੇ ਕੱਲੀ ਸੀਗੀ, ਬਾਅਦ ਚ ਹੁਣ ਥਾਣੇ ਵਾਲੇ ਪੁੱਛਗਿੱਛ ਕਰਨਗੇ ਤੇ ਆਪੇ ਦੱਸਣਗੇ।
ਹਾਂਜੀ। ਅੱਛਾ ਜੀ, ਠੀਕ ਹੈ,
ਬਾਕੀ ਸਾਡੇ ਅਵਤਾਰ ਸਿੰਘ ਜੀ ਨੂੰ ਪਤਾ।
ਠੀਕ ਹੈ। ਠੀਕ ਹੈ। ਜਿਹੜੀ ਅੱਜ ਇਹ ਲੇਡੀਜ਼ ਫੜੀ ਆ, ਤੇ ਅਕਸਰ ਹੀ ਬੱਸਾਂ ਦੇ ਵਿੱਚ ਸ਼ਰੀਫ ਲੋਕਾਂ ਨੂੰ, ਏਦਾਂ ਦੇ ਲੋਕਾਂ ਨੂੰ ਬਹੁਤ ਆਪਣਾ ਨਿਸ਼ਾਨਾ ਬਣਾਉਂਦੇ, ਕੀ ਕਹਿਣਾ ਜੀ?
ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਇਹੀ ਦੱਸਣਾ ਚਾਹੂੰਗਾ ਵੀ ਪਬਲਿਕ ਜਿਹੜੀ ਆ ਉਹ ਉਹਨੂੰ ਅਵੇਅਰ ਹੋਣਾ ਪੈਣਾ। ਦੇਖੋ, ਪਬਲਿਕ ਦੀ ਇੱਕ ਬਹੁਤ ਵੱਡਾ ਸਹਿਯੋਗ ਕੀਤਾ ਵਾ। ਲੇਡੀ ਦੇ ਉਹਨਾਂ ਨੇ ਚੂੜੀ ਕੱਟੀ ਆ, ਤਿੰਨ ਕਿ ਚਾਰ ਬੰਦੇ ਭੱਜ ਕੇ ਸਵਿਫਟ ਕਾਰ 'ਚ ਭੱਜ ਕੇ ਚਲੇ ਗਏ, ਇੱਕ ਫੜ ਲਈ ਇਹਨਾਂ ਨੇ।
ਹੂੰ ਹਾਂ
ਪਬਲਿਕ ਦੀ ਹਿੰਮਤ ਆ, ਸ਼ਾਬਾਸ਼ ਇਹਨਾਂ ਦੇ। ਅਸੀਂ ਲਾਗੇ ਸੀ ਕਿਉਂਕਿ ਸਾਨੂੰ ਹਰ ਵੇਲੇ ਅ, ਜਿਹੜੇ ਇੱਥੇ ਵਾਲੇ ਬੱਸਾਂ ਵਾਲੇ ਮੁੰਡੇ ਅੱਡਾ ਇੰਚਾਰਜ ਆ, ਉਹ ਮਿਲ ਇੱਥੇ ਜਿਹੜੇ ਆ ਮਿਲਦੇ ਗਿਲਦੇ ਰਹਿੰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਗੱਡੀਆਂ ਦੇ ਕੋਲ ਅੱਗੇ ਪਿੱਛੇ ਕਰਨ ਵਾਸਤੇ ਸਾਡੀ ਹੈਲਪ ਵੀ ਕਰਦੇ ਟ੍ਰੈਫਿਕ ਕਢਾਉਣ ਨੂੰ।
ਹਾਂ ਹਾਂ।
ਇਸ ਕਰਕੇ ਉਹਨਾਂ ਨੇ ਉਸੇ ਵੇਲੇ ਜਿਵੇਂ ਉੱਧਰ ਅਸੀਂ ਚਲਾਨ ਕਰ ਰਹੇ ਕਾਲ ਕੀਤੀ ਆ, ਬਲਵਿੰਦਰ ਜੀ ਆ ਗਏ ਮਗਰ ਇਹਨਾਂ ਦੇ, ਅਸੀਂ ਪਹੁੰਚ ਗਏ ਹਾਂ। ਲੇਕਿਨ ਲੇਡੀ ਕੋਲੋਂ ਜਿਹੜੀ ਚੂੜੀ ਵਗੈਰਾ ਵਾ ਉਹ ਸਾਨੂੰ ਮਿਲੀ ਆ, ਉਹ ਅਸੀਂ ਡਿਵੀਜ਼ਨ ਨੰਬਰ ਸੱਤ ਵਾਲਿਆਂ ਦੇ ਹਵਾਲੇ ਕਰਤੀ ਆ।
ਕਿਹੜੀ ਚੀਜ਼ ਨਾਲ ਮਤਲਬ ਕਿ ਕੱਟਦੀ ਪਈ ਸੀ ਉਹ ਕੋਈ?
ਪਤਾ ਨਹੀਂ ਕਿਸ ਚੀਜ਼ ਨਾਲ ਕੱਟੀ, ਕੋਈ ਕਟਰ ਹੀ ਹੋਊਗਾ ਨਾ ਕੋਲ ਜਿਹਦੇ ਨਾਲ ਕਟਰ ਨਾਲ ਹੀ ਕੱਟੀ ਆ।
ਹਾਂ। ਅੱਛਾ, ਅੱਛਾ, ਅੱਛਾ ਜੀ, ਅੱਛਾ,
ਨਾਲ ਦੇ ਉਹਦੇ ਭੱਜ ਗਏ ਤੇ ਉਹ ਇੱਕ ਰਹਿ ਗਈ। ਤੇ
ਕਿੰਨੇ ਕਿੰਨੇ ਕੁ ਜਾਣੇ ਦੱਸੇ ਜਾਂਦੇ ਜੀ?
ਤਕਰੀਬਨ ਚਾਰ ਜਣੇ ਜੀ।
ਚਾਰ ਕੁ ਜਣੇ ਦੱਸਦੇ, ਚਾਰ।
ਅੱਛਾ, ਠੀਕ।
ਹਾਂ।
ਤੇ ਅੱਜ ਕੀ ਮਾਮਲਾ ਸੀਗਾ ਜੀ ਸਾਰਾ?
ਇੱਥੇ ਕੋਈ ਆ ਇੱਕ ਲੇਡੀ ਫੜੀ, ਕੋਈ ਕਿਸੇ ਦਾ ਗੋਲਡ ਤਾਰਨ ਲੱਗੀ ਸੀ ਤੇ ਉਹਨੂੰ ਅਸੀਂ ਥਾਣੇ ਲੈ ਕੇ ਗਏ ਹਾਂ, ਪੁੱਛਗਿੱਛ ਕਰਦੇ ਹਾਂ।
ਅੱਛਾ ਜੀ।
ਤੇ ਇਹਦੇ ਨਾਲ ਦੇ ਕੋਈ ਦੋ ਤਿੰਨ ਹੋਰ ਮੈਂਬਰ ਸੀ, ਉਹ ਭੱਜ ਗਏ ਨੇ। ਉਹ ਮੈਂ ਗੱਡੀ ਦੇਖਦਾ ਅਹ, ਕਿਹੜੀ ਗੱਡੀ ਸੀ, ਸੇਫਟੀ ਵਾਲਿਆਂ ਨੂੰ ਕਹਿ ਕੇ ਉਹ ਅਸੀਂ ਦੇਖਦੇ ਹਾਂ ਗੱਡੀ ਦਾ ਨੰਬਰ ਲੈ ਕੇ ਫਿਰ ਅਗਲੀ ਕਰ।
ਅੱਛਾ, ਅੱਛਾ ਜੀ, ਠੀਕ ਹੈ। ਕੁਛ ਪਤਾ ਲੱਗਾ ਕਿੱਥੋਂ ਦੀ ਰਹਿਣ ਵਾਲੀ ਹੈ, ਕੌਣ ਹੈ ਲੇਡੀ?
ਨਹੀਂ ਅਜੇ ਨਹੀਂ, ਅਜੇ ਦੱਸਿਆ ਨਹੀਂ ਕੁਛ ਵੀ ਉਹਨੇ।
ਅੱਛਾ ਜੀ, ਕਿਹੜੇ ਥਾਣੇ ਲੈ ਕੇ ਚੱਲੇ ਜੀ?
Division number seven.
ਠੀਕ ਹੈ।